ਵਿਸ਼ਵ ਰਾਜਵੀਰ ਜਗਜੀਤ ਸਿੰਘ ਦਾ ਮਸ਼ਕੀਨ ਦਾ ਪੋਤਰਾ, ਇਹਦੀ ਘਰ ਦੀ ਰੰਜਨਾ। ਆਹ ਵੇਖੋ ਜੀ, ਸਾਡੀ ਦੁਕਾਨ ਤੇ ਰਾਤੀ ਆ ਹਥਿਆਰਾਂ ਦੇ ਅਹ, ਡੱਬ ਜਿਹੇ ਲਾਈ ਫਿਰਦਾ, ਸਾਨੂੰ ਧਮਕੀਆਂ ਦੇ ਕੇ ਗਿਆ ਕਿ ਮਾਰ ਦੇਣਾ, ਰਹਿਣ ਨਹੀਂ ਚਲਾਉਂਦੇ, ਗੋਲੀ ਮਾਰਨੀ ਆਉਂਦੀ ਸਾਨੂੰ। ਅਸੀਂ ਉਸੇ ਵੇਲੇ ਪ੍ਰਸ਼ਾਸਨ ਕੋਲ ਅਹ, ਪਹੁੰਚ ਕੀਤੀ ਆ, ਡੀਐਸਪੀ ਅਜਨਾਲਾ, ਐਸਐਚਓ ਅਜਨਾਲਾ ਸਾਹਿਬ ਨੂੰ ਅਸੀਂ ਉਸੇ ਵੇਲੇ ਹੀ ਆਪਣੇ ਵੱਲੋਂ ਜਿਹੜੀ ਲਿਖਤੀ ਰਿਪੋਰਟ ਦਿੱਤੀ ਹੈ। ਸਾਡੀ ਰਿਕੁਐਸਟ ਹੈ ਕਿ ਜਿਹੜੀ ਮੇਨ ਜਿਹੜੀ ਕਰਤਾ ਧਰਤਾ ਸਾਜ਼ਿਸ਼ ਕਰਤਾ ਉਹ ਰੰਜਨਾ, ਉਹਦਾ ਮੁੰਡਾ ਵਿਸ਼ਵ ਰਾਜਵੀਰ ਤੇ ਜਗਜੀਤ ਸਿੰਘ ਤੇ ਮਸ਼ਕੀਨ ਸਿੰਘ ਆ। ਇਹਨਾਂ ਚੌਵਾਂ ਤੇ ਬਣਦੀ ਕਾਰਵਾਈ ਜਿਹੜੀ ਬਣਦੀ ਆ। ਸਾਡੇ ਘਰ ਆ ਕੇ ਪਏ ਨੇ, ਸਾਡਾ ਨੁਕਸਾਨ ਕੀਤਾ। ਸਾਨੂੰ ਹਰੇ ਵੀ ਡਰ ਆ ਕਿ ਸਾਡੀ ਦੋ ਹਜ਼ਾਰ ਸੋਲਾਂ 'ਚ ਅੱਗੇ ਕਿਸੇ ਨੇ ਦੁਕਾਨ ਨੂੰ ਅੱਗ ਲਾਤੀ ਸੀ, ਮੇਰਾ ਤਾਂ ਵੀਹ ਪੱਚੀ ਲੱਖ ਦਾ ਨੁਕਸਾਨ ਹੈ, ਸਾਰਾ ਅਜਨਾਲਾ ਜਾਣਦਾ। ਮੈਂ ਗਰੀਬ ਬੰਦਾ ਆ, ਮੈਂ ਫੇਰ ਦੁਬਾਰੇ ਉੱਠ ਕੇ ਮਾਂ ਮਿਹਨਤ ਕਰਕੇ ਆਪਣਾ ਕੰਮ ਸੈੱਟ ਕੀਤਾ ਆ ਤੇ ਵੀਹ ਪੱਚੀ ਲੱਖ ਰੁਪਏ ਦਾ ਨੁਕਸਾਨ। ਬੋਰਡ ਤੋੜ ਕੇ ਸਾਰੇ ਸਾਡੇ ਏਸੀ ਤੋੜ ਦਿੱਤੇ, ਭੁੱਲਰ ਸਾਹਿਬ ਦਾ ਏਸੀ ਤੋੜ ਦਿੱਤਾ, ਦੁਕਾਨਾਂ ਦੇ ਦਾਤਰ ਮਾਰੇ, ਸ਼ਟਰਾਂ ਦੇ ਸ਼ਟਰ ਠਾਹ ਕਰਕੇ ਤੁਹਾਨੂੰ ਵਿਖਾਉਂਦੇ ਆ।
ਕੌਣ ਹੈ ਜਿਹਨੇ ਦਾਤਰ ਮਾਰਿਆ?
ਇਹ ਜੀ ਇਹ ਮਸ਼ਕੀਨ ਸਿੰਘ ਖੁਦ ਨਾਲ ਸੀ ਸਿਆਣਾ ਪੈਣਾ, ਉਹਦਾ ਮੁੰਡਾ ਜਗਜੀਤ ਸਿੰਘ, ਉਹਦੀ ਨਹੁੰ ਰੰਜਨਾ, ਉਹਦਾ ਬੇਟਾ ਨਾਲ ਆਪਣਾ ਵਿਸ਼ਵ ਰਾਜਵੀਰ ਸਿੰਘ, ਇੱਕ ਉਹਦੀ ਜਿਹੜੀ ਪੋਤਰੀ ਉਹ ਵੀ ਨਾਲ ਆ, ਉਹਦਾ ਨਾਂ ਰਾਵੀ ਆ, ਉਹ ਬੱਚੀ ਆ ਪਰ ਉਹਨੂੰ ਵੀ ਨਾਲ ਲਈ ਫਿਰਦੇ ਨੇ ਕਿ ਤੂੰ ਗੁੰਡਾਗਰਦੀ ਕਰੋ ਰੱਜ ਕੇ। ਪਹਿਲੇ ਸ਼ਾਮੀ ਹਮਲਾ ਕੀਤਾ ਤੇ ਬੇਟੇ ਸਮੇਤ ਸਾਨੂੰ ਇੱਥੋਂ ਤੱਕ ਗਿਆ ਕਿ ਗੋਲੀਆਂ ਮਾਰਾਂਗੇ, ਯੂਪੀਓਂ ਹਥਿਆਰ ਲਿਆਂਦਾ। ਮੈਂ ਆਪਣੀ ਦਰਖਾਸਤ ਦੇ ਵਿੱਚ ਵੀ ਲਿਖਿਆ ਕਿ ਸਾਡੇ ਕੋਲ ਦੋ ਨੰਬਰ ਦਾ ਸੰਦ ਹੈ, ਮਾਰ ਦੇਣਾ ਤੁਹਾਨੂੰ ਤੇ ਤੈਨੂੰ ਮਾਰ ਕੇ ਜਾਵਾਂਗੇ। ਉਹਦੀ ਵੀਡੀਓ ਮੈਂ ਤੁਹਾਨੂੰ ਦਿਖਾ।
ਕੀਤਾ ਉਹ ਕੀ ਹੈ ਜੀ?
ਹਮਲਾ ਇਹ ਹੈ ਜੀ, ਸਾਡੇ ਕੋਲ ਤੇ ਇਹ ਦੁਕਾਨਾਂ ਦਾ ਸਟੇ ਆ ਜੀ, ਇਹਨਾਂ ਸਾਡੇ ਤੇ ਪਾਇਆ ਸੀ ਕਿਰਾਏ ਦਾ ਕਿ ਕਿਰਾਇਆ ਨਹੀਂ ਦਿੰਦੇ। ਉਹ ਅਸੀਂ ਜੇ ਸਬੂਤ ਪੇਸ਼ ਕੀਤੇ ਸੀ, ਉਹ ਸਾਨੂੰ ਸਟੇ ਮਿਲ ਗਿਆ ਅਦਾਲਤ ਤੋਂ। ਤੇ ਤਿੰਨ ਵਾਰੀ ਮੁੜ ਕੇ ਹੁਣ ਰਾ- ਇੱਕ ਇਹਨਾਂ ਫੇਰ ਸਾਡੇ ਤੇ ਕੇਸ ਕੀਤਾ ਦੁਕਾਨ ਖਾਲੀ ਕਰਨ ਦਾ, ਉਹ ਵੀ ਸਾਡਾ ਕੋਰਟ ਕੇਸ ਫੇਰ ਚੱਲਦਾ ਪਿਆ।
ਨੇ ਕਦੋਂ ਹਮਲਾ ਕੀਤਾ, ਕੀ ਕਿਸ ਤਰੀਕੇ ਨਾਲ ਹਮਲਾ ਕੀਤਾ?
ਇਹ ਜੀ ਇਹ ਦੁਕਾਨ ਦੇ ਮਗਰ ਘਰ ਇਹਨਾਂ ਦੇ ਜੀ। ਇਹਨਾਂ ਨੇ ਸਾਨੂੰ ਦੁਕਾਨਾਂ ਦਿੱਤੀਆਂ ਸੀ, ਖਰਚਾ ਪਾਣੀ ਸਾਡੇ ਕੋਲ ਲੈ ਗਏ ਤੇ ਇਹਨਾਂ ਨੇ ਆਖਿਆ ਤੁਸੀਂ ਬਣਾ ਲਓ ਤੇ ਸਾਨੂੰ ਕਿਰਾਇਆ ਦੇਈ ਜਾਓ। ਅਸੀਂ ਬਣਾ ਲਈਆਂ ਤੇ ਇਹਨਾਂ ਨੂੰ ਉਹ ਵੀ ਐਡਵਾਂਸ ਪੈਸੇ ਵੀ ਦਿੱਤੇ, ਭੁੱਲਰ ਸਾਹਿਬ ਨੇ ਵੀ ਦਿੱਤੇ ਆ ਇਹਨਾਂ ਤੇ ਅਸੀਂ ਵੀ ਦਿੱਤੇ ਤੇ ਬਣਾਉਣ ਦਾ ਖਰਚਾ।
ਨਹੀਂ ਸਰ ਜੀ, ਮੈਂ ਉਹਨਾਂ ਦੀ ਦੁਕਾਨ ਤੇ ਕੱਲ ਪੰਜ ਵੱਜ ਕੇ ਵੀਹ ਮਿੰਟ ਤੇ ਗਈ ਆ। ਉਹਨਾਂ ਨੇ ਮੇਰੇ ਘਰ ਦੇ ਸ- ਅਹ ਸਾਹਮਣੇ ਫਰੰਟ ਤੇ ਕਰਕੇ ਕੈਮਰੇ ਲਾਏ। ਮੈਂ ਉਹਨਾਂ ਨੂੰ ਜਾ ਕੇ, ਮੈਂ ਤੇ ਮੇਰਾ ਬੇਟਾ ਕੋਈ ਪੰਜ ਵੀਹ ਤੇ ਜਾ ਕੇ ਕਿਹਾ ਵਾ ਕਿ ਆਪਣੇ ਜਿਹੜੇ ਕੈਮਰੇ ਆ ਨਾ, ਉਹਨਾਂ ਨੂੰ ਸਾਈਡ ਤੇ ਕਰ ਲਓ। ਉਹਨੇ ਕਿਹਾ ਕਿ ਨਹੀਂ, ਮੈਂ ਨਹੀਂ ਕਰਨੇ। ਅਸੀਂ ਕਿਹਾ ਚਲ ਤੁਸੀਂ ਵੱਖਰੇ ਜਿਹੇ ਕਰਕੇ ਲਾ ਲਓ। ਉਹ ਕਹਿੰਦਾ ਕਿ ਨਹੀਂ, ਮੈਂ ਦੁਕਾਨ ਛੱਡਣੀ ਨਹੀਂ ਆ। ਦੁਕਾਨਾਂ ਦਾ ਝਗੜਾ ਇਸ ਤਰ੍ਹਾਂ ਚੱਲਣ ਡਿਆ ਵਾ ਕਿ ਬਜ਼ੁਰਗਾਂ ਦਾ, ਇਹ ਕਹਿੰਦੇ ਕਿ ਬਜ਼ੁਰਗਾਂ ਨੇ ਤੁਹਾਨੂੰ ਬੇਦਖਲ ਕੀਤਾ ਵਾ, ਜਦੋਂ ਕਿ ਬਜ਼ੁਰਗ ਸਾ- ਬੇਟੇ ਮੇਰੇ ਨੇ ਕਿਹਾ ਬਜ਼ੁਰਗ ਸਾਡੇ ਨਾਲ ਹੈ। ਉੱਥੋਂ ਉਹਨੇ ਇਸ ਤਰ੍ਹਾਂ ਆਪਣੀ ਹੱਥ ਮਾਰ ਕੇ ਗੰਦੀਆਂ ਗਾਲਾਂ, ਉਹ ਜਿਹੜੀਆਂ ਮੇਰੀ ਬੇਟੀ ਮੈਨੂੰ ਜੇ ਮੈਂ ਕਹਾਂ ਤੇ ਮੈਂ ਲਾਈਵ 'ਚ ਵੀ ਤੁਹਾਨੂੰ ਦੱਸ ਸਕਦੀ ਹਾਂ, ਪਰ ਮੈਂ ਚਲੋ ਸੋਚਦੀ ਹਾਂ ਵੀ ਚਲੋ ਸਮਾਜ ਦੇ ਵਿੱਚ ਇਹ ਗੱਲਾਂ ਨਾ ਦੱਸਾਂ। ਗੰਦੀਆਂ ਗਾਲਾਂ ਨਾਲ ਉਹਨੇ ਮੇਰੇ ਬੇਟੇ ਦੇ ਚਪੇੜ ਮਾਰੀ, ਨੰਬਰ ਦੋ ਤੇ ਉਹਨੇ ਧੱਕੇ ਮਾਰੇ ਤੇ ਫਿਰ ਕ- ਬਾਹਰ ਕੱਢ ਕੇ ਦਾਤਰ। ਪੰਜ ਵੀਹ ਤੋਂ ਲੈ ਕੇ ਪੰਜ ਤੀਹ ਤੱਕ ਉਹਨੇ ਸਾਡੇ ਨੇ, ਤਾਂ ਅਸੀਂ ਹੱਥ ਜੋੜ ਕੇ ਆ ਗਏ। ਫਿਲਹਾਲ ਫਿਰ ਵੀ
ਉਹਨਾਂ ਕੋਲ ਜੀ ਸੀਸੀਟੀਵੀ ਦੀ ਫੁਟੇਜ ਹੈ ਜਿਹਦੇ ਵਿੱਚ ਤੁਹਾਡਾ ਲੜਕਾ ਜਿਹੜਾ ਵਾ ਦਾਤਰਾਂ ਦੇ ਨਾਲ?
ਹਾਂਜੀ ਸਰ, ਮੈਂ ਇਹ ਹਾਂ ਹੈਗਾ ਵਾ। ਕਿਉਂ ਜਿਸ ਦੀ ਮਾਂ ਤੇ ਭੈਣ ਨੂੰ ਇੰਨੇ ਗੰਦੇ ਸ਼ਬਦ ਬੋਲੇ ਜਾਣ ਨਾ, ਜੋ ਨਿਊ ਜਨਰੇਸ਼ਨ ਆ, ਉਹ ਆਪਣੇ ਵਾਸਤੇ, ਆਪਣੀ ਮਾਂ ਦੇ ਵਾਸਤੇ ਇੰਨੇ ਸ਼ਬਦ, ਅਜੇ ਤਾਂ ਉਹਨੇ ਕੁਝ ਕੀਤਾ ਹੀ ਨਹੀਂ।
ਪਰ ਤੁਹਾਨੂੰ ਲੱਗਦਾ ਨਹੀਂ ਕਿ ਕਾਨੂੰਨ ਨੂੰ ਹੱਥ ਵਿੱਚ ਲੈ ਲੈਣਾ?
ਕਾਨੂੰਨ ਨੂੰ ਸਰ ਜੀ ਹੱਥ ਵਿੱਚ ਲਿਆ, ਪਰ ਜਿਹੜੀ ਪੰਜ ਵੀਹ ਤੋਂ ਲੈ ਕੇ ਪੰਜ ਤੀਹ ਤੱਕ ਬਣੀ, ਉਹ ਵੀ ਇੱਕ ਇਹਨੂੰ ਦੇਣੀ ਚਾਹੀਦੀ ਆ। ਕੈਮਰੇ ਉੱਤੇ ਥਾਂ ਥਾਂ ਤੇ ਲੱਗੇ ਨੇ, ਪਰ ਉਹਨਾਂ ਨੇ ਸਾਡੀ ਕੋਈ ਵੀ ਨਹੀਂ ਕੀਤੀ। ਅੱਜ ਸਵੇਰੇ ਵੀ ਉਹਨੇ ਗੰਦੇ ਇਸ਼ਾਰੇ, ਗੰਦੀਆਂ ਹਰਕਤਾਂ, ਗੰਦੀਆਂ ਗੱਲਾਂ ਕੀਤੀਆਂ, ਉਹ ਵੀ ਵੀਡੀਓ ਉਹਨਾਂ ਦੇ ਕੋਲ ਆ। ਸਰ ਜੀ, ਮੈਂ ਤੇ ਇਹਨਾਂ ਤੋਂ ਪਰੇਸ਼ਾਨ ਆ, ਪਰੇਸ਼ਾਨ ਆ। ਇਹਨੇ ਉਹ ਅਹ, ਇੱਥੋਂ ਤੱਕ ਨਾਲ
ਪਰ ਲਗਾਤਾਰ ਜੀ ਕੋਰਟ ਦਾ ਮੈਟਰ ਹੋਣ ਦੇ ਬਾਵਜੂਦ ਵੀ ਉਹ ਕਹਿ ਰਹੇ ਵੀ ਉਹਨਾਂ ਸਾਡੇ ਉਹਨਾਂ ਦੇ ਜਿਹੜੇ ਏਸੀ ਦੇ ਕੰਪਰੈਸ਼ਰ ਹੈਗੇ ਉਹ ਵੀ ਸਾੜ ਦਿੱਤੇ ਗਏ ਆ ਤੇ ਦੂਜੇ ਇੱਕ ਨਾਲ ਕੂਲਰ ਸਾਹਿਬ ਦਾ ਤੋੜ ਦਿੱਤਾ ਗਿਆ ਵਾ।
ਨਹੀਂ, ਖੁਦ ਇਹਨੇ ਕੁਛ ਖੁਦ ਇਹਨੇ ਆਪ ਵੀ ਕੀਤੇ ਆ। ਉਹ ਜੋ ਕੈਮਰੇ ਤੋੜੇ ਗਏ, ਤੋੜੇ ਗਏ ਆ। ਜੋ ਕੁਛ ਇਹਨੇ ਜਿਹੜੀ ਅੱਗ ਵਾਲੀ, ਜੋ ਇਹਨੇ ਆਪਣੇ ਕੋਲੋਂ ਕੀਤਾ ਵਾ ਇਹ ਅਸੀਂ।
ਜਿਹੜਾ ਲਾਗੇ ਨਜ਼ਦੀਕ ਭੁੱਲਰ ਹੈਗੇ ਨੇ, ਉਹਨਾਂ ਨਾਲ ਵੀ ਤੁਹਾਡਾ ਕੋਈ ਡਿਸਪਿਊਟ?
ਹਾਂਜੀ, ਨਹੀਂ ਜੀ, ਮੇਰੇ ਨਾਲ ਕੋਈ ਨਹੀਂ।
ਉਹਨਾਂ ਦਾ ਆਊਟਡੋਰ ਵੀ ਅਹ, ਜਿਹੜਾ ਉਹ ਵੀ ਕਹਿ ਰਹੇ ਕਿ ਸਾਡੇ ਆਊਟਡੋਰ ਨੂੰ ਵੀ ਸਾਨੂੰ
ਉਹਨਾਂ ਤੋਂ ਰੇੜੇ ਅੱਗੋਂ ਸੁੱਟਿਆ, ਰੋੜੇ ਮਾਰੇ ਹੱਥ, ਰੋੜੇ ਮਾਰੇ ਕੋਈ ਬੱਚਾ ਉਹਨਾਂ ਨਾਲ।
ਇਹਨਾਂ ਨੇ ਇੱਟਾਂ ਚਲਾਈਆਂ ਇਹਨੇ ਅਹ, ਸਾਡੀ ਛੱਤ ਤੇ ਚੜ ਕੇ। ਰਾਤ ਸਾਡੀ ਛੱਤ ਤੇ ਚੜ ਕੇ ਗਿਆਰਾਂ ਤੋਂ ਲੈ ਕੇ ਤਿੰਨ ਵਜੇ ਤੱਕ ਸਾਡਾ ਇਹੋ ਝਗੜਾ ਹੁੰਦਾ ਰਿਹਾ ਜੀ। ਖੁਦ ਕਾਰਵਾਈਆਂ ਆਪ ਕੀਤੀਆਂ, ਜਿਹੜੀਆਂ ਕਾਰਵਾਈਆਂ ਸਾਡੇ ਕੈਮਰੇ 'ਚ ਆ ਰਹੀਆਂ ਉਹ ਕੀਤੀਆਂ।
ਸਟੇ ਦੇ ਬਾਵਜੂਦ ਵੀ ਸਾਡੇ ਤੇ ਰਾਤੀ ਇਹਨਾਂ ਨੇ, ਅਸੀਂ ਘਰ ਚਲ ਗਏ ਤਾਂ ਮਗਰੋਂ ਪਹਿਲੋਂ ਸਾਡੇ ਸ਼ਾਮੀ ਆ ਕੇ ਸਾਡੀ ਦੁਕਾਨ ਤੇ ਸਾਨੂੰ ਹਮਲਾ ਕੀਤਾ ਤੇ ਸਾਨੂੰ ਕਿਹਾ ਕਿ ਤੁਹਾਨੂੰ ਜਾਨੋਂ ਮਾਰ ਦਿੱਤਾ ਜਾਏਗਾ, ਹਥਿਆਰ ਦਾ ਮੁੰਡਾ ਦੋ ਨੰਬਰ ਦਾ ਲਈ ਫਿਰਦਾ। ਮੈਂ ਦਰਖਾਸਤ ਵੀ ਦਿੱਤੀ ਆ ਥਾਣੇ। ਉਸ ਤੋਂ ਬਾਅਦ ਰਾਤ ਗਿਆਰਾਂ ਵਜੇ ਇਹਨਾਂ ਨੇ ਸਾਡੀ ਦੁਕਾਨ ਭੰਨੀ ਆ। ਉਸ ਤੋਂ ਬਾਅਦ ਫਿਰ ਅਸੀਂ ਰਾਤ ਆਏ ਆ, ਪੁਲਿਸ ਨੇ ਇਹਨਾਂ ਨੂੰ ਫੜ ਕੇ ਖੜਿਆ, ਇਹਨਾਂ ਦਾ ਪਿਓ ਲੱਭਾ ਰਾਤ। ਉਸ ਤੋਂ ਬਾਅਦ ਫਿਰ ਅਸੀਂ ਘਰ ਚਲ ਗਏ ਆ, ਸਾਨੂੰ ਸਾਰਾ ਕਿਹਾ ਪੁਲਿਸ ਪ੍ਰਸ਼ਾਸਨ ਨੇ ਕਿ ਚਲੇ ਜਾਓ, ਕੋਈ ਨਹੀਂ, ਠੀਕ ਆ। ਫਿਰ ਸਵੇਰੇ ਪੰਜ ਵਜੇ ਸਾਡੀ ਦੁਕਾਨ ਦੇ ਉੱਤੇ ਏਸੀ ਲੱਗੇ ਸੀ, ਉਹਨਾਂ ਨੂੰ ਅੱਗ ਲਾਈ ਆ, ਇੱਕ ਭੰਨ ਦਿੱਤਾ ਇੱਟਾਂ ਮਾਰ ਕੇ, ਇੱਕ ਨੂੰ ਅੱਗ ਲਾ ਦਿੱਤੀ। ਸਾਡੀ ਦੁਕਾਨ ਨੂੰ ਅੱਗ ਲੱਗ ਚੱਲੀ ਸੀ, ਭੱਜ ਕੇ ਕਲੱਬ ਵਾਲੇ ਮੁੰਡਿਆਂ ਨੇ ਬੁਝਾਈ ਆ, ਅਸੀਂ ਵੀ ਆ ਕੇ ਬੁਝਾਈ ਆ। ਫਿਰ ਅਸੀਂ ਪੁਲਿਸ ਨੂੰ ਇੱਕ ਸੌ ਬਾਰਾਂ ਤੇ ਸੌ ਨੰਬਰ ਤੇ ਕਾਲ ਕੀਤੀ ਆ। ਤੇ ਸੋ ਸਾਡੀ ਹੱਥ ਜੋੜ ਕੇ ਬੇਨਤੀ ਆ ਕਿ ਇਹ ਜੀ ਮਸਕੀਨ ਸਿੰਘ ਆ ਪਿੱਛੇ ਜੀ, ਤੇ ਉਹਦਾ ਪੋਤਿਆ ਜਗਜੀਤ ਸਿੰਘ, ਨਾਲ ਉਹਦਾ ਪੋਤਰਾ ਵਿਸ਼ਵ ਰਾਜਵੀਰ, ਰੰਜਨਾ ਉਹਦੀ ਨੂੰਹ ਤੇ ਨਾਲ ਉਹਦੀ ਪੋਤਰੀ ਰਾਵੀ।
ਇਹ ਹੈ ਕੌਣ ਨੇ?
ਇਹਨਾਂ ਨੇ ਸਾਡੇ ਤੇ ਰਲ ਕੇ ਸਾਰੇ ਹਮਲਾ ਕੀਤਾ। ਨਾਲ ਉਹਨਾਂ ਪਿੱਛੇ ਤੇ ਪੰਜ ਚਾਰ ਮੁੰਡੇ ਵੀ ਅਮਲੀ ਲਈ ਫਿਰਦੇ ਸੀ, ਜਿਨ੍ਹਾਂ ਦੇ ਹੱਥਾਂ 'ਚ ਦਾਤਰ ਸੀ। ਦਾਤਰ ਮਾਰਦੇ ਵੀਡੀਓ ਮੈਂ ਪੇਸ਼ ਕੀਤੀਆਂ ਨੇ, ਵੀਡੀਓ ਸਾਰਾ ਕੁਝ ਹੈਗਾ ਇੱਥੇ, ਧਮਕੀਆਂ ਦਿੰਦਿਆਂ ਦੇ ਵੀ। ਤੇ ਸਾਡਾ ਜਾਨੀ ਮਾਲੀ ਨੁਕਸਾਨ ਦਾ ਖਤ
ਕੋਰਟ ਕੇਸ ਹੋਣ ਦੇ ਬਾਵਜੂਦ ਵੀ ਤੁਹਾਡੇ ਤੇ ਹਮਲਾ ਕੀਤਾ ਗਿਆ, ਕੀ ਗੱਲ?
ਇਹ ਕਾਰਨ ਵੇਖੋ ਜੀ, ਇਹਦੇ ਵਾਹਿਗੁਰੂ ਜਾਣਦਾ ਜੀ। ਅਸੀਂ ਤੇ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਹੈ ਜੀ, ਇਹ ਜਾਂ ਦੇ ਕੋਰਟ ਦੇ ਨਿਯਮ ਨੂੰ ਨਹੀਂ ਮੰਨਦੇ ਕਿ ਉਹ ਕੇਸ ਵੀ ਇਹਨਾਂ ਸਾਡੇ ਤੇ ਕੀਤਾ, ਦੋ ਕੇਸ ਸਾਡੇ ਤੇ ਇਹਨਾਂ ਕੀਤੇ, ਦੋਵਾਂ ਤੇ ਸਾਡੇ ਇੱਕ ਸਟੇ ਆ, ਇੱਕ ਚੱਲਦਾ ਪਿਆ ਸਾਡੇ ਕੋਲ ਕੋਰਟ ਦੇ ਵਿੱਚ। ਅਸੀਂ ਤਾਂ ਮਾਨਯੋਗ ਅਦਾਲਤ ਤੇ ਬੈਠੇ ਹਾਂ ਕਿ ਜੋ ਕਰਨਗੇ ਸਾਨੂੰ ਪ੍ਰਵਾਨ ਆ। ਅਸੀਂ ਤੇ ਪੁਲਿਸ ਪ੍ਰਸ਼ਾਸਨ, ਐਸਐਸਪੀ ਸਾਹਿਬ ਨੂੰ, ਡੀਐਸਪੀ ਸਾਹਿਬ ਨੂੰ, ਐਸਐਸਓ ਸਾਹਿਬ ਅਜਨਾਲਾ ਨੂੰ ਤੇ ਕੁਲਦੀਪ ਧਾਰੀਵਾਲ ਸਾਹਿਬ ਮੰਤਰੀ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ, ਅਸੀਂ ਦੁਕਾਨਦਾਰ ਆ, ਸਾਡੇ ਤੇ ਰਹਿਮ ਕਰੋ, ਤਰਸ ਕਰੋ, ਜੋ ਵੀ ਕਾਨੂੰਨੀ ਕਾਰਵਾਈ ਬਣਦੀ ਆ ਇਹਨਾਂ ਤੇ ਕੀਤੀ ਜਾਵੇ ਤਾਂ ਕਿ ਸਾਡੀ ਕੋਈ ਜਾਨ ਮਾਲ ਸਾਡਾ ਨੁਕਸਾਨ ਨਾ ਹੋਵੇ। ਅੱਗੇ ਸਾਡਾ ਬਹੁਤ ਨੁਕਸਾਨ ਹੋਇਆ, ਦੁਕਾਨ ਅੱਗੇ ਵੀ ਸਾਡੀ ਨੂੰ ਅੱਗ ਲੱਗੀ ਸੀ, ਸਾਡੀ ਕਿਸੇ ਨੇ ਨੁਕਸਾਨ ਕੀਤਾ ਸੀ। ਸਾਡੀ ਇੰਨੀ ਬੇਨਤੀ ਹੱਥ ਜੋੜ ਕੇ ਆ।
ਮੇਰਾ ਨਾਮ ਸੁਖਰਾਜ ਸਿੰਘ ਭੁੱਲਰ ਹੈ ਜੀ। ਮੈਂ ਇੱਥੇ ਭੁੱਲਰ ਆਲਵੈਲ ਫੋਟੋ ਸਟੇਟ ਦਾ ਮਾਲਕ ਹਾਂ ਜੀ। ਮੈਂ ਇੱਥੇ ਕੰਮ ਕਰਦਾ। ਸੇ ਇਹ ਤਿੰਨ ਦੁਕਾਨਾਂ ਨੇ ਜੀ ਜਿਹੜੀਆਂ ਅਸੀਂ ਆਪਣੇ ਖਰਚੇ ਤੇ ਤਿਆਰ ਕੀਤੀਆਂ।
ਤਿਆਰ ਕਰਕੇ ਇਹਨਾਂ ਨੂੰ ਜੋ ਵੀ ਇਹਨਾਂ ਦਾ ਬਣਦਾ ਸੀਗਾ, ਕਿ ਕਿਰਾਇਆਨਾਮਾ ਲਿਖਿਆ ਗਿਆ, ਜਿਹਦੇ ਵਿੱਚ ਸਮਾਂ ਲਿਖਿਆ ਗਿਆ, ਜਿਹਦੇ ਵਿੱਚ ਕੀਮਤ ਲਿਖੀ ਗਈ, ਅਦਾਇਗੀ ਲਿਖੀ ਗਈ, ਜਿਹੜਾ ਸਾਰਾ ਕੁਝ ਪ੍ਰੂਫ ਸਾਡੇ ਕੋਲ ਹੈ ਜੀ। ਉਹ ਤੋਂ ਇਲਾਵਾ ਜੇ ਇਹ ਇਹਨਾਂ ਨੇ ਜੀ ਪਹਿਲਾਂ ਤੇ ਇੱਕ ਸੰਦੀਪ ਜਿਹੜੇ ਨੇ ਸਾਡੇ ਬਿਲਡਿੰਗ ਵਾਲੇ, ਉਹਨਾਂ ਨਾਲ ਕਾਫੀ ਕਲੇਸ਼ ਵਿਵਾਦ ਪਾਇਆ ਜੀ ਪੈਸਿਆਂ ਨੂੰ ਲੈਣ ਦੇਣ ਕਰਕੇ। ਫਿਰ ਉਹਨਾਂ ਨੇ ਉਹਨਾਂ ਤੋਂ ਫਿਰ ਹੋਰ ਵਸੂਲ ਕੀਤੀ ਪੇਮੈਂਟ, ਫਿਰ ਲਿਖਤ ਕੀਤੀ। ਇਸ ਲਿਖਤ ਤੋਂ ਇਲਾਵਾ ਹੋਰ ਵੀ ਸਾਨੂੰ ਪਤਾ ਲੱਗਾ ਕਿ ਕਿਸੇ ਹੋਰ ਦੇ ਨਾਲ ਵੀ ਲਿਖਤ ਕੀਤੀ ਗਈ ਹੈ। ਉਹਦੇ ਸਬੂਤ ਜਿਹੜੇ ਉਹ ਸਾਡੇ ਕੋਲ ਨੇ। ਮੇਰਾ ਇਹਨਾਂ ਦੇ ਨਾਲ ਕੋਈ ਵੀ ਰੌਲਾ ਨਹੀਂ ਸੀ ਪਹਿਲਾਂ, ਨਾ ਕੋਈ ਕੋਰਟ ਕੇਸ ਆ, ਇਹੋ ਜਿਹੀ ਕੋਈ ਗੱਲ ਨਹੀਂ। ਲੇਕਿਨ ਇਹਨਾਂ ਨੇ ਫਿਰ ਵੀ ਮੇਰਾ ਨੁਕਸਾਨ ਕੀਤਾ। ਮੇਰਾ ਉੱਪਰ ਜਿਹੜਾ ਯੂਨਿਟ ਲੱਗਾ ਏਸੀ ਦਾ, ਉਹਨੂੰ ਇੱਟਾਂ ਨਾਲ ਤੋੜ ਦਿਆ ਗਿਆ, ਭੰਨਿਆ ਗਿਆ। ਉਹ ਜਿਹੜਾ ਕੇਸ ਪਹਿਲਾਂ ਲਾਇਆ ਹੋਇਆ ਡਾਕਟਰ ਕਲੇਰ ਸਾਹਿਬ ਤੇ, ਕਲੇਰ ਸਾਹਿਬ ਨੇ ਉਹਨਾਂ ਦਾ ਜਵਾਬ ਦਿੱਤਾ ਹੈ ਜੀ। ਜਵਾਬ ਦੇ ਤੇ ਇੱਕ ਦਾਅਵਾ ਵੀ ਪੇਸ਼ ਕੀਤਾ, ਉਹਦਾ ਫਿਰ ਜਵਾਬ ਆਇਆ ਜੀ। ਕਲੇਰ ਸਾਹਿਬ ਕੋਲ ਸਟੇ ਵੀ ਹੈ ਜੀ। ਇਹ ਸਟੇ ਦੇ ਹੁੰਦਿਆਂ ਫਿਰ ਵੀ ਜੋ ਵੀ ਇਹਨਾਂ ਨੇ ਕੋਰਟ ਨੂੰ ਕੁਝ ਵੀ ਮਤਲਬ ਕੋਰਟ ਦੇ ਰਾਹੀਂ ਜੋ ਵੀ ਕਾਰਵਾਈ ਚੱਲਦੀ ਹੈ ਨਾ, ਉਹ ਤੇ ਤੇ ਮਤਲਬ ਵੀ ਤੁਰੇ ਹੀ ਨਹੀਂ ਆ ਕਹਿ ਲਓ।
ਹਮਲਾ ਕੀਤਾ ਹੁਣ ਜੀ ਇਸ ਹੁਣ ਕੀ ਕੀਤਾ?
ਹਾਂਜੀ, ਹਮਲਾ ਕੀਤਾ, ਬਿਲਕੁਲ ਹਮਲਾ ਕੀਤਾ ਜੀ। ਇੱਥੇ ਦਾਤਰਾਂ ਦੀ ਵੀਡੀਓ ਵੇਖੀ ਆ ਮੈਂ, ਵੀਡੀਓ ਬਣੀ ਵੀ ਆ ਜੀ, ਇਹਦੇ ਵਿੱਚ ਫੋਟੋਆਂ ਵੀ ਹੈਗੀਆਂ ਵਾ, ਸਾਰੇ ਸਬੂਤ ਕੋਲ ਨੇ। ਤੇ ਇਹਨਾਂ ਨੂੰ ਉਹ ਤੋਂ ਬਾਅਦ ਇਹਨਾਂ ਦੋਵਾਂ ਧਿਰਾਂ ਦੇ ਵਿੱਚ ਜੇ ਮੰਨ ਲਓ ਡਾਕਟਰ ਕਲੇਰ ਸਾਹਿਬ ਦੇ ਨਾਲ ਇਹਨਾਂ ਨਾਲ ਉਹਨਾਂ ਨੇ ਏਸੀ ਨੂੰ ਅੱਗ ਲਾਈ ਗਈ ਹੈ ਜੀ। ਮੇਰਾ ਉੱਪਰ ਜਿਹੜਾ ਯੂਨਿਟ ਲੱਗਾ ਆ, ਉਹਨੂੰ ਤੋੜਿਆ ਭੰਨਿਆ ਗਿਆ ਵਾ, ਇੱਟਾਂ ਰੋਡ ਇੱਟਾਂ ਮਾਰ ਕੇ। ਉਹਦੇ ਉਹ ਅਜੇ ਵੀ ਉੱਪਰ ਹੀ ਲੱਗਾ ਆ। ਮੌਕਾ ਤੁਸੀਂ ਜਦੋਂ ਮਰਜ਼ੀ ਵੇਖ ਸਕਦੇ ਜੇ, ਹੁਣ ਵੀ ਕਰ ਸਕਦੇ ਜੀ।
ਜਾਣ ਬੁੱਝ ਕੇ ਪਰੇਸ਼ਾਨ ਕੀਤਾ ਜਾ ਰਿਹਾ।
ਬਿਲਕੁਲ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਅਸੀਂ ਤੇ ਇੱਕ ਅਮਨ ਪਸੰਦ ਹੈ, ਕਾਨੂੰਨ ਪਸੰਦ ਜਿਹੜੇ ਵਿਅਕਤੀ ਆ ਜੀ, ਅਸੀਂ ਤੇ ਬਿਲਕੁਲ ਆਪਣਾ ਕੰਮ ਕਰਦੇ ਆ, ਆਪਣੀ ਮਿਹਨਤ ਕਰਦੇ ਆ ਜੀ, ਤੇ ਨਾ ਹੀ ਇਹਨਾਂ ਨੂੰ ਕੋਈ ਜ਼ਬਰਦਸਤੀ ਕੀਤੀ ਆ। ਇਹਨਾਂ ਦੀ ਲਿਖਤ ਸਾਡੇ ਕੋਲ ਆ ਤੇ ਅਸੀਂ ਚਾਹੁੰਦੇ ਆ ਕਿ ਜੋ ਵੀ ਫਿਰ ਵੀ ਜੇ ਚਾਹੁੰਦੇ ਆ ਕਿ ਜੇ ਇਹਨਾਂ ਨੂੰ ਕੁਝ ਲੱਗਦਾ ਵਾ ਕਿਸੇ ਵੀ ਤਰ੍ਹਾਂ ਦਾ, ਤੇ ਕਾਨੂੰਨੀ ਸਹਾਇਤਾ ਲੈ ਕੇ ਸਾਨੂੰ ਸਾਨੂੰ ਹਰ ਚੀਜ਼ ਪ੍ਰਵਾਨ ਹੈ ਜੀ। ਸਾਨੂੰ ਕੋਰਟ ਕੇਸ ਜੋ ਵੀ ਹੋਇਆ, ਸਾਨੂੰ ਉਹ ਵੀ ਪ੍ਰਵਾਨ ਹੈ।
ਹੁਣ ਕੀ ਮੰਗ ਕਰਦੇ ਜੀ?
ਲੇਕਿਨ ਅਸੀਂ ਮੰਗ ਕਰਦੇ ਹਾਂ ਜੀ ਸਾਨੂੰ ਪਰੇਸ਼ਾਨ ਨਾ ਕੀਤਾ ਜਾਵੇ, ਪ੍ਰਸ਼ਾਸਨ ਸਾਡਾ ਸਾਥ ਦੇਣ, ਸਰਕਾਰਾਂ ਸਾਡਾ ਸਾਥ ਦੇਣ ਤੇ ਸਾਨੂੰ ਜਿਹੜਾ ਵਾ ਸਾਡਾ ਕੰਮ ਜਿਹੜਾ ਅਸੀਂ ਕਰ ਸੀ। ਅਸੀਂ ਹੋਰ ਵੀ ਬੱਚਿਆਂ ਨੂੰ ਰੁਜ਼ਗਾਰ ਦਿੱਤਾ ਵਾ, ਅਸੀਂ ਆਪਣਾ ਵੀ ਰੁਜ਼ਗਾਰ ਇੱਥੋਂ ਜਿਹੜਾ ਚਲਾਉਂਦੇ ਆ। ਤੇ ਜੇ ਇਹੋ ਹੀ ਕੰਮ ਰਿਹਾ ਤੇ ਨਾ ਸਾਡੇ ਕੋਲ ਕਿਸੇ ਨੇ ਆਉਣਾ ਤੇ ਨਾ ਹੀ ਦੁਕਾਨਾਂ ਖੋਲ ਕੇ ਬਹਿ ਸਕਦੇ ਆ। ਇਹ ਆ ਕੇ ਅੱਗੇ ਕੁਰਸੀ ਡਾਹ ਕੇ ਬਹਿ ਜਾਂਦੇ ਆ ਕਿ ਖੋਲੋ, ਕਿੰਨਾ ਖੋਲ ਦਿਓ, ਤੇ ਇਹ ਬਹੁਤ ਗਲਤ ਹੈ ਜੀ। ਇਹ ਸਾਡੀ ਰੋਜੀ ਰੋਟੀ ਜਿਹੜੀ ਬੰਦ ਕਰਨਾ ਚਾਹੁੰਦੇ ਆ ਤੇ ਅਸੀਂ ਪ੍ਰਸ਼ਾਸਨ ਨੂੰ ਅੱਗੇ ਮੰਗ ਕਰਦੇ ਹਾਂ, ਹੱਥ ਜੋੜ ਕੇ ਮੰਗ ਕਰਦੇ ਹਾਂ ਕਿ ਇਹਨਾਂ ਦੇ ਖਿਲਾਫ ਜੋ ਵੀ ਬਣਦੀ ਆ ਉਹ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਜਿਹੜਾ ਸਾਡਾ ਵਾ ਉਹ ਫੈ- ਮਤਲਬ ਜਿਹੜਾ ਸਾਨੂੰ ਨਿਆਂ ਦਿਵਾਇਆ ਜਾਵੇ।
ਉਹ ਇੱਕ ਹਰਪ੍ਰੀਤ ਸਿੰਘ ਨਾਂ ਦਾ ਵਿਅਕਤੀ ਆ, ਉਹਨੇ ਦਰਖਾਸਤ ਦਿੱਤੀ ਆ, ਜਦ ਕਿ ਉਹ ਉਸ ਦੁਕਾਨ ਦੇ ਵਿੱਚ ਕਿਰਾਏਦਾਰ ਆ ਤੇ ਮਾਲਕ ਮਕਾਨ ਨਾਲ ਉਹਨਾਂ ਦੀ ਥੋੜੀ ਬਹੁਤੀ ਅਣਬਣ ਹੋਈ ਆ। ਦੋਵਾਂ ਤਰ੍ਹਾਂ ਦੀਆਂ ਦਰਖਾਸਤਾਂ ਆਈਆਂ, ਜਾਂਚ ਹੋ ਰਹੀ ਆ, ਜੋ ਵੀ ਕਾਰਵਾਈ ਹੋਊਗੀ ਉਹ ਕੀਤੀ ਜਾਊਗੀ ਕਾਨੂੰਨ ਅਨੁਸਾਰ।
ਕੋਈ ਸੀਸੀਟੀਵੀ ਵੀ ਜਿਹੜੀ ਸਾਹਮਣੇ ਆਈ ਹੈ ਕੋਈ?
ਉਹ ਬਾਅਦ ਦੇ ਵਿੱਚ ਵੇਖਿਆ ਜਾਊਗਾ ਜੀ, ਦੌਰਾਨੇ ਜਾਂਚ ਜੋ ਵੀ ਇਹ ਗੱਲਾਂ ਸਾਹਮਣੇ ਆਉਣਗੀਆਂ, ਉਹਦੇ ਅਕੋਰਡਿੰਗ ਕਾਰਵਾਈ ਕੀਤੀ ਜਾਊਗੀ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ। ਪੱਚੀ ਸਾਲ ਦਾ ਤਜਰਬਾ, ਨੌ ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ। ਸੰਪਰਕ ਕਰੋ ਸਤਾਸੀ ਦੋ ਪੰਜਾਹ ਚਾਲੀ ਛੇ ਅਠਵੰਜਾ, eight seven two five zero four zero six five eight.